ਮਾਨ ਵਧਾਇਆ ਬਜ਼ੁਰਗਾਂ ਦਾ, ਵਿਧਵਾ ਭੈਣਾਂ ਦਾ, ਅੰਗਹੀਨਾਂ ਦਾ, ਸਾਰਿਆਂ ਦੀ ਪੈਨਸ਼ਨ ਲਾਈ। ਜੇ ਗਰੀਬਾਂ ਨੇ ਕਿਹਾ ਕਿ ਬੱਚੀ ਦੇ ਵਿਆਹ ਵਾਸਤੇ ਤੰਗੀ ਹੈ ਤੇ ਸ਼ਗਨ ਸਕੀਮ ਲਾਗੂ ਕਰਤੀ। ਜੋ ਕਿਹਾ ਉਹ ਕੀਤਾ। ਜਿੰਨੀ ਚਿਰ ਦੇ ਬਿਨਾਂ ਨਸ਼ੇ ਵਿਕ ਨਹੀਂ ਸਕਦੇ। ਇਹ ਆਪ ਵੇਚਦੇ ਨੇ, ਪੁਲਿਸ ਦੇ ਰਾਹੀਂ ਉਹਨਾਂ ਨੂੰ ਛਡਾਉਂਦੇ ਨੇ ਜਿਹੜੇ ਵੇਚਦੇ ਨੇ, ਤੇ ਆਪ ਪੈਸੇ ਦੀ ਕਮਾਈਆਂ ਕਰਦੇ ਨੇ। ਤੇ ਤੁਹਾਨੂੰ ਪਤਾ ਕਿ ਅੱਜ ਸੂਬੇ ਵਿੱਚ ਤਰੱਕੀ ਕਿਉਂ ਨਹੀਂ ਹੋ ਰਹੀ? ਤੁਹਾਡੇ ਜਵਾਕ ਬੇਰੋਜ਼ਗਾਰ ਕਿਉਂ ਫਿਰ ਰਹੇ ਨੇ? ਤੁਹਾਡੀ ਸਹੂਲਤਾਂ ਕਿਉਂ ਬੰਦ ਹੋ ਰਹੀਆਂ ਨੇ? ਕਿਉਂਕਿ ਰੱਜ ਰੱਜ ਕੇ ਖਜ਼ਾਨੇ ਨੂੰ ਪਹਿਲੇ ਕਾਂਗਰਸੀਆਂ ਨੇ ਲੁੱਟਿਆ, ਇਹ ਆਪ ਲੁੱਟ ਰਹੇ ਨੇ। ਤੇ ਕੱਟੜ ਇਮਾਨਦਾਰੀ ਦਾ ਜੇ ਤੁਹਾਨੂੰ ਸਬੂਤ ਚਾਹੀਦਾ ਹੈ ਤੇ ਮੈਂ ਇਹਨਾਂ ਦੇ ਮੰਤਰੀਆਂ ਦੀ ਤਾਂ ਲਿਸਟ ਅਜੇ ਬੋਲਾਂਗੀ ਨਹੀਂ। ਇਹਨਾਂ ਦੇ ਅਮਿਤ ਜਿੰਨੇ ਕਾਰਡ ਕੱਟੇ ਗਏ ਨੇ, ਸਾਰੇ ਕਾਰਡ ਬਹਾਲ ਹੋਣਗੇ, ਸਾਰੇ ਵਜ਼ੀਫੇ ਫੇਰ ਮਿਲਣਗੇ, ਪੈਨਸ਼ਨਾਂ ਮਿਲਣਗੇ, ਸ਼ਗਨ ਦੇ ਚੈੱਕ ਜਿੰਨੇ ਨਹੀਂ ਦਿੱਤੇ ਸਾਰੇ ਉਹ ਵੀ ਦਿੱਤੇ ਜਾਣਗੇ। ਜਿਹੜੇ ਗਰੀਬ ਦੇ ਸਿਰ ਤੇ ਮਕਾਨ ਨਹੀਂ, ਉਹਦਾ ਮਕਾਨ ਦਿੱਤਾ ਜਾਊਗਾ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ। ਕਿਸਾਨਾਂ ਵਾਸਤੇ ਜਿਹੜੀ ਸਹੂਲਤਾਂ ਨੇ, ਉਹਦੀ ਲੜਾਈ ਜੰਗੀ ਪੱਧਰ 'ਚ ਲੜੀ ਜਾ। ਅੱਜ ਉਹ ਧਰਮੀ ਫੌਜੀ ਦਾ ਪਰਿਵਾਰ ਤੁਹਾਡੇ ਕੋਲ ਵੋਟਾਂ ਵਾਸਤੇ ਆਇਆ ਹੈ ਤੇ ਅੱਜ ਜੇ ਧਰਮ ਦੇ ਨਾਲ ਕੌਮ ਨਹੀਂ ਖੜੂਗੀ ਤੇ ਕੀ ਦਿੱਲੀ ਵਾਲੇ ਖੜਨਗੇ? ਤੇ ਅੱਜ ਕੌਮ ਦਾ, ਜੇ ਕੌਮ ਨੇ ਧਰਮੀ ਪਰਿਵਾਰਾਂ ਦਾ ਸਾਥ ਨਹੀਂ ਦਿੱਤਾ ਤੇ ਕੱਲ ਜਦ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਧਰਮ ਦੇ ਉੱਤੇ ਕੋਈ ਪੀੜਾ ਆਊਗੀ, ਕਿਹੜਾ ਨੌਜਵਾਨ ਖੜੂਗਾ? ਕਿੰਨੀ ਸੁਨੇਹਾ ਦੇਵਾਂਗੇ ਅਸੀਂ ਅੱਜ ਆਉਣ ਵਾਲੀ ਪੀੜ੍ਹੀ ਨੂੰ ਕਿ ਤੁਹਾਡੀ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਕੌਮ 'ਚ? ਮੈਂ ਤਾਂ ਕਹਿੰਦੀ ਜਦ ਬੀਬੀ ਜੀ ਨੂੰ ਖੜਾ ਕੀਤਾ ਸੀ, ਕਿਸੇ ਹੋਰ ਦਾ ਸਾਹਮਣੇ ਖੜਾ ਹੋਣਾ ਬਣਦਾ ਹੀ ਨਹੀਂ ਸੀ ਵੀ ਧਰਮੀ ਫੌਜੀ ਹੈ, ਪਤਾ ਲੱਗੇ ਨੌਜਵਾਨ ਪੀੜ੍ਹੀ ਨੂੰ ਕੌਮ ਕਿਵੇਂ ਖੜਦੀ, ਪਰ ਇਹਨਾਂ ਵਾਸਤੇ ਤਾਂ ਸਿਆਸਤ ਜ਼ਿਆਦਾ ਜ਼ਰੂਰੀ ਹੈ। ਸੋ ਮੈਂ ਬੇਨਤੀ ਕਰਦੀ ਹਾਂ, ਬੀਬੀ ਜੀ ਨੇ, ਆ ਬੀਬੀਆਂ ਜਾਣਦੀਆਂ ਜਦ ਘਰ ਦਾ ਕਮਾਉਣ ਵਾਲਾ ਨੌਕਰੀ ਛੱਡ ਕੇ ਆਉਂਦਾ, ਘਰ ਕਿਵੇਂ ਚੱਲਦਾ ਹੈ, ਕਿੰਨੀ ਔਖਿਆਈ ਹੁੰਦੀ ਹੈ, ਉਹ ਗਰੀਬੀ ਬੀਬੀ ਜੀ ਨੇ ਦੇਖੀ ਹੈ। ਲੇਕਿਨ ਪ੍ਰਿੰਸੀਪਲ ਦੀ ਡਿਊਟੀ ਨਿਭਾਉਂਦੇ ਹੋਏ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਤਿਆਰ ਕਰਨ ਦੀ ਨੌਕਰੀ ਵੀ ਕੀਤੀ, ਘਰ ਵੀ ਚਲਾਇਆ, ਤੁਹਾਡੀ ਸੇਵਾ ਵਾਸਤੇ ਆਏ ਨੇ ਇੱਥੇ। ਇਮਾਨਦਾਰ ਨੇ, ਪੜ੍ਹੇ ਲਿਖੇ ਨੇ, ਬੀਬੀਆਂ ਦੀ ਸਮੱਸਿਆ ਨੂੰ ਸਮਝਦੇ ਕਿਉਂਕਿ ਗੁਜ਼ਰੇ ਹੋਏ ਨੇ ਉਹਨਾਂ ਹਾਲਾਤਾਂ ਤੋਂ। ਤੇ ਅੱਜ ਇਸ ਪਰਿਵਾਰ ਦਾ ਆਪਾਂ ਸਾਥ ਨਹੀਂ ਦੇਵਾਂਗੇ ਇੱਕ ਵੋਟ ਵਾਸਤੇ ਤੇ ਸ਼ਾਬਾਸ਼, ਸ਼ਾਬਾਸ਼। ਕਰ ਸਕਦੇ ਸੀ। ਬਾਦਲ ਸਾਹਿਬ ਨੂੰ ਕਹਿੰਦੇ ਸੀ ਲੋਕੀ ਕਿ ਆ ਕਾਂਗਰਸ ਕਹੀ ਜਾਂਦੀ ਹੈ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਾਂਗੇ, ਘਰ ਘਰ ਨੌਕਰੀਆਂ ਦੇ ਦਾਂਗੇ, ਕਿਸਾਨ ਇਹਨਾਂ ਦੇ ਮਗਰ ਲੱਗ ਰਹੇ, ਬਾਦਲ ਸਾਹਿਬ ਤੁਸੀਂ ਵੀ ਕਹਿ ਦਿਓ। ਲੇਕਿਨ ਬਾਦਲ ਸਾਹਿਬ ਨੇ ਕਿਹਾ, ਕਾਕਾ, ਸਿਆਸਤ ਵਿੱਚ ਇਨਸਾਨ ਦੀ ਇਕੱਲੇ ਜ਼ਬਾਨ ਹੁੰਦੀ ਹੈ, ਜ਼ਬਾਨ ਇਹੋ ਜਿਹੀ ਹੋਏ ਕਿ ਜੋ ਕਿਹਾ ਉਹਦੇ ਵਿੱਚ ਪੂਰਾ ਉਤਰੀਏ। ਇਹ ਕਿਹੜਾ ਕੋਈ ਪਾਰਟੀ ਕੱਲ੍ਹ ਦੇ ਬਾਅਦ ਆਪਾਂ ਚੋਣ ਨਹੀਂ ਲੜਨੀ, ਆਪਾਂ ਤਾਂ ਇੱਥੇ ਹੀ ਰਹਿਣਾ। ਅੱਜ ਝੂਠ ਮਾਰਾਂਗੇ, ਕੱਲ੍ਹ ਕਿਹੜੇ ਮੂੰਹ ਦੇ ਨਾਲ ਜਾਵਾਂਗੇ? ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆ, ਕੁਛ ਨਹੀਂ ਹੁੰਦਾ, ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ। ਆਹ ਫਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਝੂਠ ਮਾਰਤਾ, ਉੱਥੇ ਕੁਝ ਹੋਰ ਮਾਰਤਾ, ਗਾਂਹ ਦਿੱਲੀ ਜਾ ਕੇ ਕੁਝ ਹੋਰ ਮਾਰਤਾ। ਲੇਕਿਨ ਅਸੀਂ ਨਾ ਦਿੱਲੀ ਜਾਣਾ ਹੈ, ਨਾ ਰਾਜਸਥਾਨ ਜਾਣਾ ਹੈ, ਨਾ ਹਰਿਆਣੇ ਜਾਣਾ, ਅਸੀਂ ਤਾਂ ਪੰਜਾਬ 'ਚ ਹੀ ਰਹਿਣਾ ਤੇ ਆਪਣਿਆਂ ਦੇ ਨਾਲ ਧੋਖਾ ਨਹੀਂ ਕਰਾਂਗੇ। ਅੱਜ ਮਾਣ ਨਾਲ ਕਹਿ ਸਕਦੀ ਹਾਂ, ਜੋ ਕਿਹਾ ਉਹ ਕਰਕੇ ਦਿਖਾਇਆ।